ਹੈਲੋ।
ਕਿੱਧਰ ਜਾ ਰਹੇ?
ਭੈਣਾਂ ਵੀਰਾਂ ਨੂੰ ਜੈ ਭੀਮ। ਜੈ ਭਾਰਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਵੱਖ-ਵੱਖ ਪਿੰਡਾਂ ਤੋਂ ਮਨਰੇਗਾ ਆਗੂ ਪਹੁੰਚੇ ਹੋਏ ਆ ਅਤੇ ਨਗਰ ਪਾਲਿਕਾ ਦੇ ਵੀ ਆਗੂ ਸਾਡੇ ਪਹੁੰਚੇ ਹੋਏ ਆ। ਸਾਡਾ ਪਹਿਲਾ ਫੈਸਲਾ ਕਿ ਮਨਰੇਗਾ ਦੇ ਸਬੰਧ ਵਿੱਚ ਸਾਡੇ ਕਾਫੀ ਲੰਮੇ ਸਮੇਂ ਤੋਂ ਪੈਸੇ ਅੜੇ ਹੋਏ ਆ। ਉਹ ਪੈਸਿਆਂ ਨੂੰ ਅਸੀਂ ਇੱਕ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣਾ ਹੈ ਕਿ ਸਾਡੇ ਜਿਹੜੇ ਪੈਸੇ ਕਿਉਂ ਰੁਕੇ ਹੋਏ ਆ। ਦੂਸਰੇ ਨੰਬਰ ਤੇ ਮਨਰੇਗਾ ਦੇ ਨਾਲ ਸਾਡੀ ਬੜੀ ਵੱਡੀ ਇੱਕ ਹੱਕ ਦੀ ਗੱਲ ਆ ਕਿ ਜਿਹੜੇ ਮਨਰੇਗਾ ਨੂੰ ਚਲਾਉਣ ਵਾਲੇ ਜੀਆਰਐਸ, ਏਪੀਓ, ਕੈਸ਼ੀਅਰ ਤੇ ਕੰਪਿਊਟਰ ਤੇ ਬੈਠੀਆਂ ਹੋਈਆਂ ਕੁੜੀਆਂ ਸਾਡੀਆਂ ਮਸਟਰੋਲ ਕੱਢਣ ਵਾਲੀਆਂ, ਚਾਹੇ ਉਹ ਬੰਦੇ ਹੋ ਸਕਦੇ ਚਾਹੇ ਕੁੜੀਆਂ, ਉਹ ਸਾਰੇ ਹੀ ਸਾਡੇ ਹੜਤਾਲ ਦੇ ਵਿੱਚ ਮਨਰੇਗਾ ਦੇ ਬਹਾਨੇ ਲਾ ਰਹੇ ਆ ਕਿ ਅਸੀਂ ਹੜਤਾਲ 'ਚ ਬੈਠੇ ਆ, ਤਾਂ ਉਹਨਾਂ ਨੂੰ ਅਸੀਂ ਕੰਮ ਨਹੀਂ ਦੇ ਸਕਦੇ, ਸਾਡੀ ਹੜਤਾਲ ਚੱਲਦੀ ਪਈ ਆ। ਉਹ ਹੜਤਾਲ ਦਾ ਸਾਡਾ ਵੱਡਾ ਕਾਰਨ ਕੀ ਆ ਕਿ ਵੇਖੋ, ਤੀਜਾ ਮਹੀਨਾ ਚੱਲਦਾ ਪਿਆ, ਤੀਜੇ ਮਹੀਨੇ ਐਂਡ ਦੇ ਵਿੱਚ ਚੌਥਾ ਮਹੀਨਾ ਜਦੋਂ ਸ਼ੁਰੂ ਹੋਣਾ, ਸਰਕਾਰ ਦਾ ਨਵਾਂ ਸਾਲ ਚੜ੍ਹਨਾ, ਉਦੋਂ ਸਰਕਾਰ ਦਾ ਲੇਖਾ ਜੋਖਾ ਹੁੰਦਾ, ਤਾਂ ਉਹ ਹੜਤਾਲ ਸਾਡਾ ਨੁਕਸਾਨ ਕਰਦੀ ਆ। ਨਾ ਤਾਂ ਸਾਨੂੰ ਉਹ ਕੰਮ ਹੀ ਦੇ ਰਹੇ ਆ ਤੇ ਨਾ ਹੀ ਸਾਡੇ ਪੈਸੇ ਪੈ ਰਹੇ ਆ। ਇਸ ਦੇ ਸਬੰਧ ਵਿੱਚ ਉਹ ਹੜਤਾਲ ਜਿਹੜੀ ਹੈਗੀ ਆ, ਅਸੀਂ ਨਹੀਂ ਮੰਨਣੀ। ਸਰਕਾਰ ਦੇ ਪ੍ਰਸ਼ਾਸਨ ਨੇ ਜਦੋਂ ਇਹਨਾਂ ਨੂੰ ਇੰਟਰਵਿਊ ਦੇ ਵਿੱਚ ਇਹਨਾਂ ਦੇ ਬਿਆਨ ਲਏ ਸੀਗੇ, ਇਹਨਾਂ ਤੋਂ ਕਾਗਜ਼ ਲਏ ਸੀ, ਫਾਰਮ ਭਰੇ ਸੀਗੇ, ਤਾਂ ਉਦੋਂ ਐਫੀਡੇਵਿਟ ਲੱਗਿਆ ਹੁੰਦਾ ਸੀ ਕਿ ਵਿੱਚ ਅਸੀਂ ਕਿਸੇ ਸਰਕਾਰ ਲਈ ਅਤੇ ਕਿਸੇ ਦੀ ਧਰਨਾ ਪ੍ਰਦਰਸ਼ਨ ਨਹੀਂ ਕਰਾਂਗੇ। ਉਹ ਉਸ ਕਾਨੂੰਨ ਨੂੰ ਤੋੜ-ਫੋੜ ਕਰਦੇ ਆ। ਉਹ ਸਾਡੇ ਮਨਰੇਗਾ ਨੂੰ ਤਾਂ ਤੋੜ-ਫੋੜ ਕਰਦੇ ਹੀ ਆ, ਲੇਕਿਨ ਜਿਹੜਾ ਸਰਕਾਰ ਨੂੰ ਐਫੀਡੇਵਿਟ ਦਿੱਤਾ ਹੋਇਆ ਲਿਖ ਕੇ ਕਿ ਅਸੀਂ ਧਰਨਾ ਪ੍ਰਦਰਸ਼ਨ ਨਹੀਂ ਲਾਵਾਂਗੇ, ਉਹ ਵੀ ਉਹ ਤੋੜ-ਫੋੜ ਉਸ ਕਾਨੂੰਨ ਨੂੰ ਵੀ ਕਰ ਰਹੇ ਆ। ਹਾਂ ਬਈ, ਇਸ ਨੂੰ ਹੜਤਾਲ ਨੂੰ ਤੋੜਨਾ ਚਾਹੁੰਦੇ ਆ ਬਈ? ਹਾਂਜੀ। ਤੇ ਕੋਈ ਔਖੀ ਨਹੀਂ ਹੈਗੀ, ਅੱਜ ਦੀ ਤਿਆਰੀ ਕਰ ਲਓ, ਹੜਤਾਲ ਜਿਹੜੀ ਹੈਗੀ ਆਪਾਂ ਤੋੜ ਸਕਦੇ ਆ।
ਠੀਕ ਹੈ ਜੀ।
ਠੀਕ ਆ? ਤਾਂ ਜਿਹੜੇ ਪੈਸੇ ਆ ਮਨਰੇਗਾ ਦੇ, ਉਹ ਵੀ ਅਸੀਂ ਲਾਗੂ ਕਰਵਾ ਸਕਦੇ ਆ, ਕਿਉਂਕਿ ਉਹ ਪੈਸੇ ਸੈਂਟਰ ਸਰਕਾਰ ਵੱਲੋਂ ਨਹੀਂ ਰੁਕੇ, ਉਹ ਪੰਜਾਬ ਸਰਕਾਰ ਦੇ ਜਿਹੜੇ ਲੱਗੇ ਹੋਏ ਆ ਅੱਗੇ ਨੁਮਾਇੰਦੇ, ਉਹਨਾਂ ਨੇ ਜਾਣ ਬੁੱਝ ਕੇ ਰੋਕੇ ਹੋਏ ਆ। ਸੈਂਟਰ ਸਰਕਾਰ ਨੇ ਵਾਧੂ ਪੈਸਾ ਮਨਰੇਗਾ ਦਾ ਪਾਇਆ ਹੋਇਆ, ਉਹ ਸਾਡੇ ਮਸਟੋਲ ਜਾਣ ਬੁੱਝ ਕੇ ਰੋਕਣ ਦਾ ਕਾਰਨ ਕੀ ਆ ਕਿ ਇਹ ਲੋਕ ਜਿਹੜੇ ਆਪ ਹੁਦਰੇ ਹੋ ਕੇ ਕੰਮ ਕਰਦੇ ਆ, ਜਿਹੜੇ ਜਥੇਬੰਦੀਆਂ ਦੇ ਨਾਲ ਜੁੜ ਕੇ ਕੰਮ ਕਰਦੇ ਆ, ਉਹਨਾਂ ਦਾ ਕੰਮ ਜਿਹੜਾ ਹੈਗਾ ਕਰਵਾ ਲਓ, ਉਹਨਾਂ ਨੂੰ ਪੈਸੇ ਨਾ ਦਿਓ, ਉਹ ਆਪ ਹੀ ਕੰਮ ਛੱਡ ਜਾਣਗੇ, ਉਹ ਆਪ ਹੀ ਕੰਮ ਛੱਡ ਜਾਣਗੇ। ਤਾਂ ਇਹਨਾਂ ਦਾ ਕੰਮ ਜਿਹੜਾ ਹੈਗਾ ਉਹ ਵਾਂਝਾ ਰਹਿ ਜਾਊਗਾ। ਉਸ ਤੋਂ ਬਾਅਦ ਫਿਰ ਜਿਹੜੇ ਵੱਡੇ ਵੱਡੇ ਮਗਰਮੱਛ ਲੁੱਟ ਕਰਦੇ ਆ ਅਤੇ ਉਹ ਪੰਚਾਇਤਾਂ ਦੇ ਨਾਲ ਰਲ ਕੇ, ਮੁਲਾਜ਼ਮਾਂ ਦੇ ਨਾਲ ਰਲ ਕੇ, ਸਿਆਸੀ ਲੋਕਾਂ ਦੇ ਨਾਲ ਲੱਗ ਕੇ ਉਹ ਮਨਰੇਗਾ ਦੀ ਲੁੱਟ ਕਰਨੀ ਚਾਹੁੰਦੇ ਆ। ਤਾਂ ਇਸ ਦੇ ਸਬੰਧ ਵਿੱਚ ਅਸੀਂ ਇੱਕ ਤਰੀਕ ਰੱਖੀ ਹੋਈ ਆ। ਇੰਨੀ ਕੁ ਗੱਲ ਯਾਦ ਨਾਲ ਰੱਖ ਲਿਓ ਕਿ ਤਰੀਕ ਸੋਮਵਾਰ ਦੀ ਬਣਨੀ ਆ, 17 ਤਰੀਕ ਬਣੇਗੀ। 18 ਤਰੀਕ ਮੇਰੀ ਹੈਗੀ ਆ, ਨਹੀਂ ਤਾਂ 18 ਤਰੀਕ ਆਪਣੇ ਲਈ ਸ਼ੁਭ ਸੀਗੀ, ਕਿਉਂਕਿ ਸੋਮਵਾਰ ਨੂੰ ਲਿਖਤ ਪੜਤ ਅਲਟੀਮੇਟ ਦੇਣਾ ਹੁੰਦਾ, ਉਹ ਆਪਾਂ ਪਹਿਲਾਂ ਹੀ ਦੇ ਦਿਆਂਗੇ। ਪਰ ਸੋਮਵਾਰ ਨੂੰ 17 ਤਰੀਕ ਬਣਨੀ ਆ, 17 ਤਰੀਕ ਤੀਜਾ ਮਹੀਨਾ, ਯਾਦ ਰੱਖਿਓ। ਅੱਗੇ ਦੀ ਅੱਗੇ ਆਪਣੀ ਵੀਡੀਓ ਨੂੰ ਵੀ ਸ਼ੇਅਰ ਕਰਿਓ ਤੇ ਨਾਲ ਦੱਸਦੇ ਰਹੋ। ਅਤੇ ਨਗਰ ਪਾਲਿਕਾ ਵਾਲਿਆਂ ਨੂੰ ਵੀ ਬੇਨਤੀ ਆ, ਉਹ ਲੇਬਰ ਸਮੇਤ ਆਉਣਗੇ। ਪਿੰਡਾਂ ਵਾਲਿਆਂ ਨੂੰ ਮੇਟ ਹੋਇਆ, ਸਰਕਲ ਹੋਇਆ, ਕੋਈ ਵੀ ਆਗੂ ਹੋਇਆ, ਉਹਨਾਂ ਨੂੰ ਵੀ ਬੇਨਤੀ ਆ ਸਰ, ਉਹ ਲੈ ਕੇ ਆਉਣਗੇ ਨਾਲ। ਇਹ ਨਹੀਂ ਹੈ ਕਿ ਇਸ ਪੈਸੇ ਰੋਕਣ ਦੇ ਸਬੰਧ 'ਚ ਸਰਪੰਚ ਦੀ ਲੇਬਰ ਨਹੀਂ ਆਏਗੀ। ਉਹ ਭਾਵੇਂ ਸਰਪੰਚ ਦੀ ਹੋਵੇ, ਭਾਵੇਂ ਆਪਣੇ ਨਾਲ ਜੁੜੀ ਨਾ ਹੋਵੇ, ਸਾਰਿਆਂ ਨੂੰ ਮੈਸੇਜ ਕਰਕੇ ਆਓ, ਤੁਹਾਡੇ ਮਨਰੇਗਾ ਦੇ ਪੈਸੇ ਜਿਹੜੇ ਹੈਗੇ ਆ ਉਹਨਾਂ ਨੂੰ ਲਾਗੂ ਕਰਾਉਣ ਲਈ ਆਪਾਂ ਇਕੱਠੇ ਹੋ ਕੇ ਆਪਾਂ ਇੱਕ ਮੰਗ ਪੱਤਰ ਦੇਣਾ ਤੇ ਸਾਡਾ ਮਨਰੇਗਾ ਜਿਹੜਾ ਹੈਗਾ ਉਹ ਤਾਂ ਲਾਗੂ ਹੋ ਸਕਦਾ। ਤਾਂ ਮੈਂ ਬੇਨਤੀ ਕਰੂੰਗਾ, ਸਾਡੇ ਵਿੱਚ ਦੋ ਕੁੜੀਆਂ ਖੜੀਆਂ ਹੋਈਆਂ, ਇੱਕ ਮਕਾਨਾਂ ਨੂੰ ਲੈ ਕੇ ਕਾਫੀ ਉਹਨੂੰ ਨੌਲੇਜ ਆ ਗਈ ਆ, ਉਹਨਾਂ ਨੇ ਕੀ ਕਿਹਾ, ਇੱਕ ਮਨਰੇਗਾ ਨੂੰ ਲੈ ਕੇ ਆਈ ਆ, ਉਹਨੇ ਡਾਟਾ ਵੀ ਕਢਾਇਆ, ਉਹ ਅੱਗੇ ਆ ਕੇ ਆਪ ਇੱਕ ਇੱਕ ਮਿੰਟ ਦੇ ਵਿੱਚ ਇਹ ਬਿਆਨ ਨੂੰ ਆਪਣੇ ਨੂੰ ਪੂਰਨ ਰੂਪ ਵਿੱਚ ਲਾਗੂ ਕਰਨਗੇ। ਬੋਲੋ ਵੀ ਕਿਰਨ।
ਮੇਰਾ ਨਾਮ ਕਿਰਨ ਰਾਣੀ, ਬਲਾਕ ਸੈਕਟਰੀ ਮਮਦੋਟ। ਮੇਰੇ ਸਤਿਕਾਰਯੋਗ ਭੈਣਾਂ ਤੇ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਅਸੀਂ ਅੱਜ ਇੱਥੇ ਸਾਰੇ ਇਕੱਠੇ ਹੋਏ ਹਾਂ, ਆਪਣੇ ਹੱਕਾਂ ਦੇ ਲਈ ਇਕੱਠੇ ਹੋਏ ਹਾਂ। ਸਾਡੇ ਨਾਲ ਬਹੁਤ ਹੀ ਜ਼ਿਆਦਾ ਅਤਿਆਚਾਰ ਹੋ ਰਹੇ ਨੇ। ਸਾਡੀ ਕਮਰੇ ਦੀ ਕਿਸ਼ਤ ਵੀ ਰੋਕੀ ਜਾ ਰਹੀ ਹੈ। ਹਾਲਾਂਕਿ ਸਾਡੇ ਜੀਆਰਐਸ ਵਿਕਰਮ ਸਿੰਘ, ਨਾਲ ਹੀ ਨਾਲ ਟੀਏ ਲਵਪ੍ਰੀਤ ਭੱਟੀ, ਟੀਏ ਲਵਪ੍ਰੀਤ ਭੱਟੀ ਜੀਆਰਐਸ ਸਾਡੇ ਘਰ ਪਿੰਡ ਜਾਂਦੇ ਨੇ, ਨਾਲ ਹੀ ਨਾਲ ਜਿਹੜੇ ਕਿ ਡੇਅਰੀਆਂ ਦੀਆਂ ਫੋਟੋਆਂ ਕਰਕੇ ਉਹ ਕਮਰੇ ਦੀਆਂ ਕਿਸ਼ਤਾਂ ਪਾ ਦਿੰਦੇ ਨੇ ਤੇ ਸਾਡਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਘਰ ਦਾ ਹੋਇਆ ਪਿਆ ਹੈ। ਸਾਡੀ ਕਿਸ਼ਤ ਰੋਕ ਦਿੱਤੀ ਹੈ। ਅਸੀਂ ਲੋਕਪਾਲ ਵਿੱਚ ਕੇਸ ਵੀ ਲਾਇਆ ਹੋਇਆ ਹੈ। ਆਹ ਦੇਖੋ, ਚੁਬਾਰੇ ਪੈ ਰਹੇ ਨੇ ਪਿੰਡਾਂ ਦੇ ਵਿੱਚ। ਸਾਡੇ ਘਰ ਪਿੰਡ ਦੇ ਵਿੱਚ ਬਹੁਤ ਹੀ ਜ਼ਿਆਦਾ ਉੱਪਰ ਨੂੰ ਚੁਬਾਰੇ ਪੈ ਰਹੇ ਨੇ। ਸਾਡੀ ਕਮਰੇ ਦੀ ਕਿਸ਼ਤ ਉਵੇਂ ਰੋਕੀ ਹੋਈ ਹੈ, ਛੱਤ ਹੈ ਨਹੀਂ ਸਾਡੇ ਸਿਰ ਤੇ। ਬਹੁਤ ਹੀ ਜ਼ਿਆਦਾ ਜ਼ਿਆਦਾ ਮੀਂਹ ਪੈਂਦਾ ਹੈ ਤਾਂ ਬੁਰਾ ਹਾਲ ਹੋ ਜਾਂਦਾ ਹੈ ਸਾਡੇ ਘਰ ਦਾ। ਸਾਡੀ ਸਰਕਾਰ ਨੂੰ, ਸਾਡੇ ਸਾਰੇ ਹੀ ਆਗੂ ਲੀਡਰਾਂ ਨੂੰ ਇਹ ਰਿਕੁਐਸਟ ਕੀਤੀ ਜਾਂਦੀ ਹੈ ਕਿ ਸਾਡੇ ਨਾਲ ਸਾਰੇ ਜੁੜ ਕੇ ਸਾਡਾ ਸਾਥ ਦੇਣ ਤੇ ਨਾਲ ਹੀ ਨਾਲ ਸਾਡੇ ਕਮਰੇ ਦੀ ਕਿਸ਼ਤ ਪਵਾਉਣ ਦਾ ਵੀ ਹੱਲ ਜ਼ਰੂਰ ਕਰਨਾ। ਅਸੀਂ ਲੋਕਪਾਲ ਵਿੱਚ ਕੇਸ ਵੀ ਲਾਇਆ ਹੋਇਆ ਹੈ, ਸਾਡੀਆਂ 3-4 ਤਰੀਕਾਂ ਹੋ ਚੁੱਕੀਆਂ ਨੇ, ਸਾਡਾ ਕੋਈ ਵੀ ਹੱਲ ਨਹੀਂ ਹੁੰਦਾ। ਲੋਕਪਾਲ ਵਾਲਾ ਸਰ ਵੀ ਕੋਈ ਨਾ ਕੋਈ ਬਹਾਨਾ ਮਾਰ ਦਿੰਦਾ ਹੈ। ਉਹਨਾਂ ਦਾ 90% ਗੱਲ ਕਰਦਾ, ਸਾਡੀ 10% ਗੱਲ ਕਰਦਾ। ਅਸੀਂ ਹਰੇਕ ਸਬੂਤ ਉੱਥੇ ਰੱਖਿਆ ਹੈ, ਸਾਡੀ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਅਸੀਂ ਚਾਹੁੰਦੇ ਹਾਂ ਕਿ ਸਾਡਾ ਕੋਈ ਨਾ ਕੋਈ ਹੱਲ ਜ਼ਰੂਰ ਕੀਤਾ ਜਾਵੇ। ਜੈ ਭੀਮ, ਜੈ ਭਾਰਤ।
ਹਾਂਜੀ, ਤੁਸੀਂ ਬੋਲੋ।
ਜੈ ਭੀਮ, ਜੈ ਭਾਰਤ। ਆਹ ਦੇਖੋ, ਸਾਡੇ ਪਿੰਡ ਦਾ ਘਪਲਾ ਜੋ ਹੋਇਆ ਏ। ਸਰਪੰਚ ਅਮੀਰਾਂ ਦੇ ਪੈਸੇ ਪਾ ਰਹੇ ਸੀ ਔਰ ਗਰੀਬ ਕੀ ਕੰਮ ਕਰ ਰਹੇ ਸੀ, ਪਰ ਕੰਮ ਕਰਕੇ ਵੀ ਫਿਰ ਵੀ ਉਹਨਾਂ ਦੀ ਜੋ ਕਿ ਬਣਦੀ ਤਨਖਾਹ ਬਣਦੀ ਸੀ, ਉਹਨਾਂ ਨੂੰ ਨਹੀਂ ਮੁਹੱਈਆ ਕਰਵਾਈ ਜਾਂਦੀ। ਉੱਤੋਂ ਕਹਿ ਦਿੰਦੇ ਆ, ਤੁਹਾਡੇ ਤਾਂ ਪੈਸੇ ਉੱਪਰੋਂ ਹੀ ਨਹੀਂ ਆਏ। ਤੇ ਜੋ ਕਿ ਪ੍ਰਾਪਰਟੀ ਵਾਲੇ ਲੋਕ ਨੇ, ਉਹਨਾਂ ਦਾ 80-80 ਹਜ਼ਾਰ, ਲੱਖ ਲੱਖ ਰੁਪਏ ਦੇ ਵਿੱਚ ਘਪਲਾ ਹੋਇਆ ਏ। ਸੋ ਇਸ ਲਈ ਸਾਡੀ ਬੇਨਤੀ ਹੈ ਕਿ ਸੱਚਾਈ ਦਾ ਰਸਤਾ ਅਪਣਾਇਆ ਜਾਵੇ ਔਰ ਸੱਚ ਦਾ ਸਾਹਮਣਾ ਸਾਰੇ ਰਲ ਮਿਲ ਕੇ ਕਰੀਏ। ਜੈ ਭੀਮ, ਜੈ ਭਾਰਤ।
ਸਾਥੀਓ, ਇਹ ਕੋਈ ਔਖਾ ਨਹੀਂ ਹੈਗਾ। ਤੁਹਾਡੀ ਸਭ ਤੋਂ ਪਹਿਲਾਂ ਸਮਝਣ ਦੀ ਲੋੜ ਆ, ਫਿਰ ਹੱਕ ਲੈਣੇ ਕਿਵੇਂ ਆ ਉਹਨਾਂ ਦੀ ਲੋੜ ਆ। ਇਸੇ ਤਰ੍ਹਾਂ ਹੀ ਤੁਸੀਂ ਆਪਣੇ ਏਕਤੇ ਦੀ ਤਾਕਤ ਦੇ ਨਾਲ ਬਹੁਤ ਕੁਝ ਲੈ ਸਕਦੇ ਹੋ। ਇਹਦੀ ਆਪਾਂ ਸੋਮਵਾਰ ਨੂੰ ਵੱਡੇ ਪੱਧਰ ਤੇ ਤਿਆਰੀ ਕਰਦੇ ਹਾਂ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।